ਗਲ ਵਿੱਚ ਕੈਂਠੇ, ਹੱਥ ਵਿੱਚ ਖੁੰਡੇ ਆ, ਧਿਆਨ ਨਾਲ ਦੇਖ ਆਹ ਪੰਜਾਬੀ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅੰਦਗੜੇ, ਤੁਸੀਂ ਦੇਖ ਰਹੇ ਹੋ PTC news. ਅੱਜ ਅਸੀਂ ਪਹੁੰਚੇ ਹਾਂ ਉਸ ਪਿੰਡ ਦੇ ਵਿੱਚ ਜਿੱਥੋਂ ਤੁਹਾਨੂੰ ਪੁਰਾਣਾ ਪਿੰਡ ਦਿਖੂਗਾ, ਪੁਰਾਣਾ ਪੰਜਾਬ ਦਿਖੂਗਾ, ਚਰਖੇ, ਮਧਾਣੀਆਂ, ਚਾਟੀਆਂ, ਪੱਖੀਆਂ, ਉਹ ਸਾਰਾ ਸੱਭਿਆਚਾਰ ਦਿਖੂਗਾ। ਆਓ ਚੱਲੀਏ ਪਿੰਡ Sidhuwal ਦੇ ਸ਼ਾਹੀ ਚੁਬਾਰੇ ਤੇ, ਜਿੱਥੇ ਤੁਹਾਨੂੰ ਆਹ ਸਾਰੀਆਂ ਚੀਜ਼ਾਂ ਅਸੀਂ ਦਿਖਾਉਂਦੇ ਹਾਂ। ਆਓ ਚੱਲੀਏ, ਦੇਖੀਏ ਪੁਰਾਣਾ ਪਿੰਡ ਤੇ ਪੁਰਾਣਾ ਪੰਜਾਬ। ਅਸੀਂ ਪਹੁੰਚ ਗਏ ਹਾਂ ਸ਼ਾਹੀ ਚੁਬਾਰੇ। ਉਰੇ ਬੈਠੇ ਆ ਬਾਈ ਹੁਣੇ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਉਹਨਾਂ ਨੇ ਕਿਵੇਂ ਇਹ ਸੱਭਿਆਚਾਰ ਨੂੰ ਸਾਂਭ ਕੇ ਰੱਖਿਆ। ਆਓ ਚੱਲੀਏ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਕੀ ਹਾਲ ਹੈ?
ਕਿਰਪਾ, ਚੜ੍ਹਦੀ ਕਲਾ ਜੀ।
ਕੀ ਨਾਮ ਹੈ ਜੀ?
ਦਾਸ ਦਾ ਨਾਮ ਡਾਕਟਰ ਭਗਵਾਨ ਸਿੰਘ ਖੋਜੀ।
ਠੀਕ ਹੈ ਜੀ।
ਹਾਂਜੀ।
ਭਗਵਾਨ ਸਿੰਘ ਖੋਜੀ ਜੀ, ਫਿਰ ਤੁਸੀਂ ਖੋਜ ਕਰ ਕਰਕੇ ਐਨ ਪੂਰਾ ਪਿੰਡ ਦਾ ਸੱਭਿਆਚਾਰ ਸਾਂਭ ਕੇ ਰੱਖਿਆ ਪੰਜਾਬ ਦਾ ਜੀ।
ਬਿਲਕੁਲ ਜੀ, ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਆਪਣਾ ਪੰਜਾਬ, ਪੰਜਾਬ ਦੀ ਮਿੱਟੀ, ਪੰਜਾਬ ਦੇ ਸੱਭਿਆਚਾਰ ਨੂੰ ਸਾਂਭਣ ਦਾ।
ਜੀ ਜੀ।
ਅਤੇ ਉਹ ਫਰਜ਼ ਆਪਾਂ ਨਿਭਾ ਰਹੇ ਹਾਂ ਜੀ।
ਠੀਕ ਹੈ ਜੀ। ਆਹ ਖੋਜੀ ਨਾਮ ਦੇ ਪਿੱਛੇ ਲਿਖਣ ਦਾ ਕਾਰਨ?
ਖੋਜੀ ਵੈਸੇ ਤਾਂ ਜੇ ਦੇਖਿਆ ਜਾਵੇ ਸਾਡੇ ਪਿੰਡ ਦੇ ਵਿੱਚੋਂ ਹੀ ਖੋਜੀ ਅੱਲ ਆ ਸਾਡੀ।
ਜੀ। ਠੀਕ ਹੈ ਜੀ।
ਅਤੇ ਜਿੱਦਾਂ ਪਿੰਡਾਂ ਵਿੱਚ ਅੱਲਾਂ ਪਈਆਂ ਹੁੰਦੀਆਂ ਨੇ ਨਾਮ ਦੇ ਪਿੱਛੇ, ਸਾਡੇ ਜਿਹੜੇ ਦਾਦਾ ਜੀ ਸੀਗੇ ਉਹਨਾਂ ਦਾ ਨਾਮ ਸੀ ਸਰਦਾਰ ਬੰਤ ਸਿੰਘ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਉਹਨਾਂ ਦੇ ਕੋਲ ਸਮੈਲ ਪਾਵਰ ਇੰਨੀ ਸੀਗੀ ਅਤੇ ਜਾਂ ਕੋਂਸਟਰੇਸ਼ਨ ਇੰਨੀ ਕੁ ਕਰ ਦਿੰਦੇ ਸੀ ਉਹ, ਅਗਰ ਕਿਸੇ ਖੇਤ ਦੇ ਵਿੱਚ ਕੋਈ ਖੇਤ ਨੂੰ ਚਰ ਗਿਆ ਆ ਕੇ ਜਾਂ ਕੋਈ ਨੁਕਸਾਨ, ਉਹਦੀ ਪੈੜ ਦੱਬ ਲੈਂਦੇ ਸੀਗੇ।
ਜੀ। ਠੀਕ ਹੈ ਜੀ।
ਜਦੋਂ ਪੈੜ ਦੱਬ ਲੈਂਦੇ ਸੀਗੇ, ਇੱਦਾਂ ਹੀ ਪਿੰਡ ਦੇ ਵਿੱਚ ਕੋਈ ਸਾਹਾ ਸੀ, ਕਹਿੰਦੇ ਇਹਦੀ ਪੈੜ ਦੱਬ ਕੇ ਦਿਖਾਓ।
ਠੀਕ ਹੈ ਜੀ।
ਘੱਟੋ ਘੱਟ 3-4 ਕਿਲੋਮੀਟਰ 'ਤੇ ਜੇਲ੍ਹ ਪੈਂਦੀ ਹੈ ਸੈਂਟਰ, ਉੱਥੇ ਤੱਕ ਉਹਦੀ ਪੈੜ ਕੱਢ ਦਿੱਤੀ ਸੀ। ਉੱਥੋਂ ਫਿਰ ਕਹਿੰਦੇ ਬੜੇ ਖੋਜੀ ਨੇ।
ਜੀ।
ਅਤੇ ਉਹ ਇੱਕ ਖੋਜੀ ਟਾਈਟਲ ਹੈ ਪਿੰਡ ਦੇ ਵਿੱਚ, ਦੋ ਕੁ ਪਰਿਵਾਰ ਨੇ ਸਾਡੇ ਜਿਹਨੂੰ ਖੋਜੀਆਂ ਦਾ ਲਾਣਾ ਕਹਿੰਦੇ ਨੇ।
ਠੀਕ ਹੈ ਜੀ।
ਅਤੇ ਉਦੋਂ ਬਾਅਦ ਕਹਿੰਦੇ ਜਿੱਦਾਂ ਦਾ ਨਾਮ ਹੁੰਦਾ ਉੱਦਾਂ ਦੀ ਕਿਰਪਾ ਵੀ ਹੋਣੀ ਚਾਹੀਦੀ ਆ।
ਜੀ।
ਉਦੋਂ ਤੋਂ ਬਾਅਦ ਮੇਰੇ ਮਨ 'ਚ ਆਇਆ ਵੀ ਅਸੀਂ ਕਿਉਂ ਨਾ, ਜੇ ਖੋਜੀ ਕਹਿੰਦੇ ਨੇ, ਖੋਜ, ਅਸਲੀ ਖੋਜ ਕਰੀਏ।
ਜੀ। ਜੀ।
ਅਤੇ ਜਿਹਦੇ ਵਿੱਚ ਗੁਰਧਾਮਾਂ ਦੀ ਹੁਣ ਤੱਕ 50 ਤੋਂ ਵੱਧ ਗੁਰਧਾਮ ਜਿਹੜੇ ਖਤਮ ਹੋ ਚੁੱਕੇ ਸੀ।
ਠੀਕ ਹੈ ਜੀ।
ਅਤੇ 50 ਤੋਂ ਵੱਧ ਪਰਿਵਾਰ, ਮਤੀ ਦਾਸ ਜੀ ਦਾ ਪਰਿਵਾਰ, ਸਤੀ ਦਾਸ ਜੀ ਦਾ ਪਰਿਵਾਰ, ਭਾਈ ਦਿਆਲਾ ਜੀ ਦਾ ਪਰਿਵਾਰ, ਹੋਰ ਬੜੇ ਪਰਿਵਾਰ, ਜਿਹਦੇ ਵਿੱਚ ਅਸੀਂ ਤਿੰਨ ਕਿਤਾਬਾਂ ਲਿਖੀਆਂ ਨੇ ਹੁਣ ਤੱਕ, ਹਿੰਦੀ, ਪੰਜਾਬੀ ਅਤੇ ਇੰਗਲਿਸ਼ ਵਿੱਚ, ਜਿਹੜੇ ਕਿ ਚੱਲ ਰਹੀਆਂ ਨੇ, ਜਿਹਦੇ ਵਿੱਚ ਵਰਲਡ ਰਿਕਾਰਡ ਵੀ ਮਿਲਿਆ, ਗਿਨੀਜ਼ ਬੁੱਕ ਆਫ ਰਿਕਾਰਡ ਵੀ ਮਿਲਿਆ, SGPC ਵੱਲੋਂ ਮਾਣ ਵੀ ਮਿਲਿਆ।
ਜੀ। ਠੀਕ ਹੈ ਜੀ। ਜੀ। ਜੀ।
ਇੱਥੋਂ ਖੋਜੀ ਅੱਲ ਪਈ।
ਜੀ।
ਅਤੇ ਨਾਲ ਨਾਲ ਜਦੋਂ ਪੂਰਾ ਪੰਜਾਬ ਤੋਂ ਬਾਹਰ ਜਾਣ ਦਾ ਮੌਕਾ ਮਿਲਿਆ, ਉੜੀ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਘੁੰਮਣ ਦਾ ਮੌਕਾ ਮਿਲਿਆ, ਹਰ ਇੱਕ
ਜੀ।
ਸਟੇਟ ਨੇ ਆਪਣਾ ਕਲਚਰ ਸਾਂਭਿਆ ਹੋਇਆ।
ਜੀ।
ਕੇਰਲਾ 'ਚ ਜਾਈਏ, ਮਦਰਾਸ ਜਾਈਏ, ਚੇਨਈ, ਜਿੱਥੇ ਵੀ ਜਾਈਏ, ਉਹਨਾਂ ਦਾ ਆਪਣਾ ਇੱਕ ਸੱਭਿਆਚਾਰ ਆ।
ਜੀ।
ਅਤੇ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ 'ਚ ਨਸ਼ੇ ਵਿਖਾਏ ਜਾਂਦੇ ਨੇ, ਪੰਜਾਬ ਟੁੱਟ ਗਿਆ ਓਏ, ਪੰਜਾਬ ਮਰ ਗਿਆ ਓਏ, ਪੰਜਾਬ ਕਿੱਦਾਂ ਦਾ, ਆਹ ਪੰਜਾਬ ਆ।
ਜੀ। ਜੀ। ਜੀ।
ਅਸੀਂ ਪਿੰਡ Sidhuwal, ਪਿੰਡ ਦੇ ਸਾਡੇ ਸਰਪੰਚ ਸਾਹਿਬ ਬੈਠੇ ਨੇ, ਪਿੰਡ ਦੀ ਨੌਜਵਾਨੀ ਨੂੰ ਸਾਂਭਣਾ, ਬੱਚਿਆਂ ਨੂੰ ਪੁਰਾਤਨ ਗੇਮਾਂ ਜਿਹੜੀਆਂ ਸਾਡੀ ਫਿਜ਼ੀਕਲ ਐਕਸਰਸਾਈਜ਼ ਸੀ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੋਇਆ, ਨਾਨਕ ਸੋ ਪ੍ਰਭ ਸਿਮਰੀਐ ਇਸ ਦੇਹੀ ਕੋ ਪਾਲ।
ਜੀ। ਜੀ।
ਵੀ ਜੇ ਤੁਸੀਂ ਰੱਬ ਨੂੰ ਵੀ ਚੇਤੇ ਕਰਨਾ ਹੈ ਨਾ, ਤਾਂ ਤੁਹਾਡੀ ਫਿਜ਼ੀਕਲ ਐਕਸਰਸਾਈਜ਼ ਹੋਣੀ ਚਾਹੀਦੀ ਹੈ।
ਜੀ ਬਿਲਕੁਲ।
ਮੱਲ ਅਖਾੜੇ ਖੋਲ੍ਹੇ।
ਜੀ।
ਅਤੇ ਉਸੇ ਚੀਜ਼ ਨੂੰ ਲੈ ਕੇ ਪਿੰਡ ਦੇ ਸਾਡੇ ਸਰਪੰਚ ਸਾਹਿਬ ਦੀ ਇੱਕ ਸੋਚ ਸੀਗੀ ਵੀ ਪਿੰਡ ਨੂੰ ਆਪਾਂ ਇੱਦਾਂ ਦਾ ਪਿੰਡ ਬਣਾ ਲਈਏ, ਲੋਕ ਪਿੰਡ ਨੂੰ ਵੀ ਵੇਖਣ ਆਉਣ, ਜੇ ਪਿੰਡ ਦੇ ਵਿੱਚ ਘਰ ਦੇਖਣਾ, ਘਰ ਨੂੰ ਵੀ ਦੇਖਣ ਆਉਣ।
ਜੀ।
ਅਤੇ ਹੁਣ ਤੱਕ ਹਵੇਲੀਆਂ ਬਣੀਆਂ ਨੇ, ਪਰ ਜਿਹੜਾ ਕਨਸੈਪਟ ਚੁਬਾਰੇ ਦਾ, ਆਪਾਂ ਪੰਜਾਬੀ ਦੀ ਕਹਾਵਤ ਹੈ ਇੱਕ, ਪਾਕਿਸਤਾਨ ਦੇ ਵਿੱਚ ਇੱਕ ਜਗ੍ਹਾ ਕਹਿੰਦੇ ਜੋ ਸੁੱਖ ਸੱਜੂ ਦੇ ਚੁਬਾਰੇ, ਨਾ ਬਲਖ ਨਾ ਬੁਖਾਰੇ।
ਬਿਲਕੁਲ। ਜੀ। ਇਹ ਬਾਰੇ ਉਹਨਾਂ ਬਲਖ ਨਾ ਬੁਖਾਰ ਹੈ, ਬਿਲਕੁਲ।
ਅਤੇ ਪਿੰਡਾਂ ਦੇ ਲੋਕ ਨੇ ਚੁਬਾਰਿਆਂ 'ਚੋਂ ਉੱਠੇ ਹੋਏ ਨੇ, ਝੋਪੜੀਆਂ 'ਚੋਂ ਨਿਕਲੇ ਹੋਏ ਨੇ, ਅਤੇ ਉਸ ਪੰਜਾਬ ਨੂੰ ਸਾਂਭਣਾ ਬੜਾ ਜ਼ਰੂਰੀ ਸੀ।
ਜੀ। ਬਿਲਕੁਲ। ਜੀ।
ਤਾਂ ਪੰਜਾਬ ਦੇ ਜਿੰਨੇ ਸੰਦ ਨੇ ਉਹ ਵੀ ਅਸੀਂ ਸਾਂਭ ਕੇ ਰੱਖੇ ਨੇ।
ਜੀ।
ਪੰਜਾਬ ਦਾ ਰਹਿਣਾ, ਪੰਜਾਬ ਦਾ ਖਾਣਾ, ਪੰਜਾਬ ਦਾ ਦੇਸੀ ਖਾਣਾ।
ਜੀ।
ਅੱਜ ਅਸੀਂ ਸਨੈਕਸ ਵਗੈਰਾ ਅੱਜ ਆਪਾਂ ਹੁਣ ਖਾਣੇ ਨਹੀਂ ਨਾ, ਇਹ ਸਾਰੇ ਹੋਮਮੇਡ ਨੇ।
ਜੀ। ਜੀ ਬਿਲਕੁਲ।
ਇਹ ਸਾਡਾ ਪੰਜਾਬੀ ਦਾ ਸੱਭਿਆਚਾਰ ਹੈ।
ਸੱਭਿਆਚਾਰ ਹੈ।
ਇਹ ਨਹੀਂ ਜੀ, ਅਸੀਂ ਆਪਣੇ ਪੰਜਾਬ ਦੇ ਸੱਭਿਆਚਾਰ ਨੂੰ ਜਿਉਂਦਾ ਰੱਖਣ ਦੇ ਲਈ shahichubara ਬਣਾਇਆ।
ਜੀ। ਇਹਦਾ ਨਾਮ shahichubara ਹੀ ਕਿਉਂ ਰੱਖਿਆ ਗਿਆ?
shahichubara ਤਾਂ ਰੱਖਿਆ ਕਿ ਜਿਹੜਾ
ਚਲੋ ਚੁਬਾਰੇ ਦਾ ਮਤਲਬ ਸਾਨੂੰ ਸਮਝ ਆ ਗਿਆ ਵੀ ਚੁਬਾਰਾ ਇੱਕ ਕੋਠੇ ਨੂੰ ਆਪਾਂ ਚੁਬਾਰਾ ਕਹਿ ਦਿੰਦੇ ਜਿਵੇਂ ਪੁਰਾਣੇ ਹੁੰਦੇ ਸੀ। ਇਹ ਸ਼ਾਹੀ ਸ਼ਬਦ ਜਿਹੜਾ ਮੂਹਰੇ ਆ, ਇਹ ਕਿੱਦਾਂ ਲੱਗਿਆ?
ਸ਼ਾਹੀ ਸ਼ਬਦ ਤਾਂ ਹੈ, ਤੁਸੀਂ ਨਾ ਉਹ ਦੋ ਕਮਰੇ ਨੇ, ਅਸੀਂ ਉਹ ਦੋ ਕਮਰਿਆਂ ਨੂੰ ਪ੍ਰੈਜੈਂਟ ਕੀਤਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਦੇ ਉੱਤੇ, ਮਹਾਰਾਣੀ ਜਿੰਦ ਕੌਰ ਦੇ।
ਜੀ। ਜੀ। ਜੀ।
ਜਦੋਂ ਕਮਰਿਆਂ ਦੇ ਵਿੱਚ ਐਂਟਰ ਹੋਵੋਗੇ ਤਾਂ ਇੱਕ ਸ਼ਾਹੀ ਕੁੱਲੀ ਹੈ, ਜਦੋਂ ਸ਼ਾਹੀ ਕੁੱਲੀ ਦਾ ਦਰਵਾਜ਼ਾ ਖੋਲ੍ਹੋਗੇ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਪੈਣੀ ਵੀ ਇਹਨੂੰ ਸ਼ਾਹੀ ਕਿਉਂ ਕਿਹਾ।
ਜੀ। ਜੀ। ਜੀ।
ਜਿਹੜੀ ਆ ਚਾਹ ਪਿਲਾਉਣ ਲੱਗਿਆ ਨਾ ਤੁਹਾਨੂੰ, ਇਹ 22 ਮਸਾਲੇ ਅਸੀਂ ਪਾਏ ਹੋਏ ਨੇ ਇਹਦੇ ਵਿੱਚ।
ਜੀ। ਠੀਕ ਹੈ ਜੀ।
22 ਦਾ ਕੰਸੈਪਟ ਬੜਾ ਵੱਡਾ ਸੀਗਾ, ਇਹਦੇ ਵਿੱਚ 22 ਮਸਾਲੇ ਨੇ।
ਜੀ।
ਅਤੇ ਜਿਹੜੀ ਚਾਹ ਲੈ ਕੇ ਆਉਣ ਦਾ ਤਰੀਕਾ, ਜਦੋਂ ਗੋਰੇ ਆ ਕੇ, ਪਰ ਸਾਡੀ ਨਹੀਂ ਹੈਗੀ, ਸਾਡਾ ਤਾਂ ਅਸੀਂ ਮਧਾਣੀਆਂ 'ਚ ਦੁੱਧ ਵਗੈਰਾ ਅਸੀਂ ਰਿੜਕਦੇ ਹਾਂ।
ਜੀ। ਜੀ। ਜੀ ਬਿਲਕੁਲ।
ਇਹ ਗਲਾਸ ਵੀ ਜਿਹੜੇ ਅਲੋਪ ਹੋ ਚੁੱਕੇ ਨੇ ਗਲਾਸ, ਉਹਨਾਂ ਗਲਾਸਾਂ ਦੇ ਵਿੱਚ ਚਾਹ ਦੀਆਂ ਚੁਸਕੀਆਂ ਲਈਏ, ਕਿਉਂਕਿ ਕਹਾਵਤ ਆ
ਬਿਲਕੁਲ ਬਿਲਕੁਲ। ਜੀ। ਜੀ ਬਿਲਕੁਲ। ਲਓ ਜੀ, ਲਓ, ਤੁਸੀਂ ਚਾਹ ਛਕੋ ਨਾਲ ਦੀ ਨਾਲ। ਲਓ ਜੀ, ਉੱਧਰ ਵੀ ਸਰਪੰਚ ਸਾਹਿਬ ਨੂੰ ਵੀ ਦੋ ਦੇ।
ਸਰਪੰਚ ਸਾਹਿਬ, ਕ੍ਰਿਸ਼ਨ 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 ਯੁੱਗ ਮੇ ਦੂਧ ਮਿਲਾ, ਰਾਮ ਯੁੱਗ ਮੇ ਘੀ, ਕਲ ਯੁੱਗ ਮੇ ਚਾय ਮਿਲੀ, ਫੂਕ ਮਾਰ ਕੇ ਪੀ।
ਜੀ। ਜੀ। ਪੀ, ਵਾਹ।
ਬਾਈ, ਤੁਹਾਡੇ ਕੋਲ ਕਿਹੜੇ ਕਿਹੜੇ ਉਰੇ ਜਿਹੜੇ ਪੁਰਾਣੇ ਸੱਭਿਆਚਾਰ ਦੇ ਵਿੱਚ ਜਿਹੜੀ ਚੀਜ਼ਾਂ ਅਲੋਪ ਹੋਈਆਂ ਹੋਈਆਂ ਨੇ, ਕਿਹੜੀ ਕਿਹੜੀ ਚੀਜ਼ਾਂ ਪਈਆਂ ਨੇ ਉਰੇ?
ਪੰਜਾਬ ਦੇ ਸੰਦ ਪਏ ਨੇ ਜੀ, ਪੰਜਾਬ ਦੇ ਭਾਂਡੇ ਪਏ ਨੇ, ਪੰਜਾਬ ਦਾ ਰਹਿਣ ਸਹਿਣ, ਪੰਜਾਬ ਦਾ ਖਾਣ ਪੀਣ A to Z ਸਾਡੇ ਕੋਲ ਹੈਗਾ ਜੀ।
ਜੀ ਜੀ ਜੀ। ਚਲੋ ਆਪਾਂ ਦੇਖ ਲਈਏ, ਉਹ ਦਿਖਾ ਦਿਓ।
ਬਿਲਕੁਲ ਬਿਲਕੁਲ ਬਿਲਕੁਲ, ਚੱਲਦੇ ਹਾਂ ਜੀ।
ਚਲੋ ਆਓ, ਨਾਲ ਦੀ ਨਾਲ ਚਾਹ ਪੀਂਦੇ ਹਾਂ, ਨਾਲ ਦੀ ਨਾਲ ਆਪਾਂ ਖਾਂਦੇ ਹਾਂ ਪਿੰਨੀ। ਆਓ ਚੱਲੀਏ। ਪਿੰਡ ਦੀ ਗੱਲ ਹੋ ਰਹੀ ਹੈ, ਪੰਜਾਬ ਦੀ ਗੱਲ ਹੋ ਰਹੀ ਹੈ, ਬਿਸਕੁਟਾਂ ਦੀ ਗੱਲ ਵੀ ਜ਼ਰੂਰ ਹੋਊਗੀ। ਇਹ ਸੰਧਾਰੇ ਵਾਲੇ ਬਿਸਕੁਟ ਹੁੰਦੇ ਆ। ਪਹਿਲਾਂ ਜਦੋਂ ਕੁੜੀਆਂ ਨੂੰ ਸੰਧਾਰੇ ਦਿੰਦੇ ਹੁੰਦੇ ਸੀ, ਉਦੋਂ ਇਦਾਂ ਦੇ ਬਿਸਕੁਟ ਹੁੰਦੇ ਸੀਗੇ। ਅੱਜ ਕੱਲ੍ਹ ਤਾਂ ਚਲੋ ਮੁੱਲ ਦੇ ਆਉਣ ਲੱਗ ਗਏ ਆ, ਪਰ ਇਹਨਾਂ ਨੇ ਉਹ ਪੁਰਾਣਾ ਸੱਭਿਆਚਾਰ ਨੂੰ ਜਿੰਦਾ ਰੱਖਿਆ ਹੋਇਆ। ਬਾਈ ਜੀ, ਬਿਸਕੁਟਾਂ ਬਾਰੇ ਵੀ ਥੋੜ੍ਹਾ ਚਾਨਣਾ ਪਾਓ।
ਬਿਲਕੁਲ ਜੀ, ਬਿਲਕੁਲ ਜੀ। ਜਿਹੜੇ ਬਿਸਕੁਟ ਨੇ ਇਹ ਇੱਕ ਤਾਂ ਹੁੰਦੇ ਨੇ ਕੈਮੀਕਲ ਵਾਲੇ, ਇੱਕ ਇਹ ਸਾਡੇ ਪਿੰਡ ਦੇ ਹੀ ਪਰਜਾਪਤ ਵੀਰ ਨੇ, ਉਹ ਮਤਲਬ ਕਿ ਬੜੀ ਦੂਰੋਂ ਦੂਰੋਂ ਉਹਨਾਂ ਦੇ ਕੋਲ ਲੈਣ ਆਉਂਦੇ ਨੇ ਅਤੇ ਅਸੀਂ ਇੱਥੋਂ ਦੇਸੀ ਘਿਓ ਦੇ ਫਿਰ ਇਹ ਬਿਸਕੁਟ ਤਿਆਰ ਕਰਵਾਈ ਦੇ ਨੇ ਕਿ ਜੇ ਬਿਸਕੁਟ ਵੀ ਖਾਈਏ ਤਾਂ ਵੀ ਸਾਡੀ ਸਿਹਤ ਜਿਹੜੀ ਹੈ ਉਹ ਵਧੀਆ ਰਹੇ।
ਜੀ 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 ਜੀ। ਸਿਹਤ ਜੀ ਜੀ।
ਹਾਂਜੀ
ਬਾਈ, ਇੱਕ ਇਹ ਚੀਜ਼ ਆ ਜਿਹੜੇ ਲੱਗੇ ਹੋਏ ਟ੍ਰਾਇੰਗਲ ਜਿਹੇ ਬਣੇ ਹੋਏ, ਇਹਨਾਂ ਦਾ ਥੋੜ੍ਹਾ ਦੱਸੋ ਥੋੜ੍ਹਾ ਜਿਹਾ।
ਬਿਲਕੁਲ ਜੀ। ਟਰਾਈਐਂਗਲ ਜਿਹੜੇ ਨੇ ਉਹ ਸ਼ੁਰੂ ਕਰਦੇ ਆਪਾਂ 35 ਤੋਂ।
ਜੀ
ਜਿਹੜਾ ਪੰਜਾਬ ਦਾ ਪੰਜਾਬੀ ਹੈ ਉਹ ਇਹਨਾਂ 35 ਟਰਾਈਐਂਗਲਾਂ 'ਚੋਂ ਹੀ ਨਿਕਲਿਆ, ਕਿਉਂਕਿ 35 ਅੱਖਰ ਨੇ।
ਜੀ
ਫਿਰ ਉੱਪਰ ਮੋਰਨੀਆਂ ਦੇ ਥੱਲੇ ਆਪਣਾ ਆ ਗਏ ਤਿੰਨ ਆਲੇ। ਇਹ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੇ ਸਿਧਾਂਤ ਨੂੰ ਲੈ ਕੇ ਅਸੀਂ ਚੱਲਦੇ ਹਾਂ।
ਜੀ ਜੀ ਜੀ
ਜਦੋਂ ਤਿੰਨ ਪੌੜੀਆਂ ਚੜ੍ਹਦੇ ਹਾਂ, ਉਹ ਰਜਗੁਣ, ਤਮਗੁਣ, ਸਤਗੁਣ ਕਹੀਏ ਦੀ ਤਿੰਨ ਪੌੜੀਆਂ ਨੇ।
ਜੀ ਜੀ
ਇਹ ਬੰਦਾ ਤਿੰਨ ਪੌੜੀਆਂ ਚੜ੍ਹ ਗਿਆ ਤੇ ਬੰਦਾ ਪਾਰ ਹੈ।
ਜੀ ਜੀ।
ਇਹੀ ਪੌੜੀਆਂ ਜਿਹੜੀਆਂ ਨੇ 15 ਭਗਤਾਂ ਨੇ ਪੌੜੀਆਂ ਚੜ੍ਹੀਆਂ ਨੇ।
ਠੀਕ ਹੈ ਜੀ ਜੀ।
ਜਿਹੜੀਆਂ ਪੌੜੀਆਂ ਨੇ ਇਹਦੇ ਆਲੇ ਦਿਖ ਰਹੇ ਨੇ, ਇਹ 15 ਨੇ।
ਹਾਂਜੀ, ਠੀਕ ਹੈ ਜੀ।
ਅਤੇ 15 ਭਗਤਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਨਾਲ ਲੈ ਕੇ 19 ਆਲੇ ਨੇ, 19 ਰਾਗਾਂ ਦੇ ਵਿੱਚ ਬਾਣੀ ਲੈ ਕੇ ਆਏ।
ਜੀ
ਅਤੇ ਜਿੱਥੇ ਲਾਭ ਸਿੰਘ ਢਿੱਲੋਂ ਲਿਖਿਆ, ਮੇਰੇ ਪਿਤਾ ਜੀ ਦਾ ਨਾਮ ਹੈ, ਇਹਦੇ ਛੋਟੇ ਜਿਹੜੇ ਆਲੀਆਂ ਨੇ ਇਹ 35 ਤੋਂ 36 ਨੇ।
ਜੀ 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 ਜੀ
ਇੱਦਾਂ ਟੋਟਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ 35 ਤੋਂ 36 ਮਹਾਂਪੁਰਖਾਂ ਦੀ ਬਾਣੀ ਆ ਗਈ।
ਜੀ
ਅਤੇ ਜਿਹੜੇ ਥੱਲੇ ਇੱਟਾਂ ਨੇ ਦਿਖਾਈ ਦੇ ਰਹੀਆਂ ਤੁਹਾਨੂੰ ਚਿੱਟੇ ਰੰਗ ਦੀਆਂ, ਇਹਨਾਂ ਦੀ ਗਿਣਤੀ 31 ਬਣ ਜਾਂਦੀ ਆ। ਤਾਂ ਇੱਦਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ 31 ਰਾਗ ਨੇ ਅਤੇ ਜਿਹੜੀਆਂ ਥੱਲੇ ਇੱਟਾਂ ਨੇ ਚਿੱਟੇ ਦੇ, ਉਹਨਾਂ ਦੀ ਗਿਣਤੀ 84 ਆ ਜਾਂਦੀ ਆ।
ਜੀ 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 ਜੀ।
ਤਾਂ ਜਿਹੜਾ 31 ਰਾਗਾਂ ਦੇ ਵਿੱਚੋਂ ਦੀ ਨਿਕਲ ਕੇ ਉਹਨੂੰ ਸੁਣ ਕੇ ਤਾਂ ਆਪਣੀ 84 ਲੱਖ ਜੂਨੀ ਕੱਟ ਲੇਗਾ।
ਕੱਟੀ ਜਾਂਦੀ ਹੈ।
ਇੱਦਾਂ ਉੱਪਰ 4 8 ਉਹ ਬਣੇ ਨੇ ਖਾਨੇ।
ਜੀ ਜੀ
ਇਹ ਇੱਕ ਦਿਨ ਆ ਅਤੇ ਇੱਕ ਰਾਤ ਹੈ।
ਜੀ।
ਇੱਦਾਂ ਅਸੀਂ ਇੱਕ ਦਿਨ ਅਤੇ ਇੱਕ ਰਾਤ, ਮੇਲ ਅਤੇ ਫੀਮੇਲ ਦਾ ਕੰਸੈਪਟ ਵੀ ਰੱਖਿਆ।
ਹੂੰ।
ਅਤੇ ਚਾਰ ਚਾਰ ਪਹਿਰ ਦਿਨ ਦੇ ਹੁੰਦੇ ਨੇ, ਚਾਰ ਪਹਿਰ ਰਾਤ ਦੇ, ਟੋਟਲ ਮਿਲ ਕੇ 8 ਪਹਿਰ ਹੁੰਦੇ ਨੇ।
8 ਬੈਰ ਹੁੰਦੇ ਜੀ।
ਤਾਂ ਅਸੀਂ ਇਹ ਚੜ੍ਹਦਾ ਪਾਸਾ, ਇਹ ਛਿਪਦਾ ਪਾਸਾ, ਅਤੇ ਇਸ ਕੰਸੈਪਟ ਨੂੰ ਅਸੀਂ ਇੱਥੇ ਰੱਖਿਆ ਹੋਇਆ।
ਜੀ ਜੀ ਜੀ।
ਅਤੇ ਦੂਜੀ ਗੱਲ ਕਰਦੇ ਹਾਂ ਨੈਚੁਰਲ ਵੁੱਡ।
ਜੀ ਜੀ।
ਅਤੇ ਜਿਹੜੀ ਇਹ ਚੇਅਰ ਨੇ, ਚੇਅਰ ਅਸੀਂ ਆਮ ਵੀ ਰੱਖੀਆਂ ਨੇ, ਪਰ ਉਹਦੇ ਨਾਲੋਂ ਨੈਚੁਰਲ ਵੁੱਡ ਦੀ ਜਿਹੜੀ ਹੈਗੀ ਚੇਅਰ ਹੈ ਕਿ ਨੇਚਰ ਨੂੰ ਜੋ ਇਹ ਅਲੱਗ-ਅਲੱਗ 2-3 ਲੱਕੜਾਂ ਨੇ, ਇੱਕ ਲਸੂੜੇ ਦੀ ਲੱਕੜ ਵੀ ਹੈਗੀ ਆ, ਇਹ ਪਿਓਰ ਟਾਹਲੀ ਹੈ, ਠੀਕ ਹੈ ਜੀ।
ਜੀ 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 ਜੀ। ਕਿਹੜੀ ਕਿਹੜੀ ਲੱਕੜ ਹੈ? ਠੀਕ ਹੈ ਜੀ। ਜੀ ਜੀ ਜੀ
ਅਤੇ ਅਲੱਗ-ਅਲੱਗ ਲੱਕੜਾਂ ਤੋਂ ਜਿਹੜੀ ਲੱਕੜ ਦਾ ਮੁੱਢ ਮਿਲਦਾ ਉਹਨੂੰ ਤਿਆਰ ਕਰਵਾ ਲਿੱਤਾ ਜਾਂਦਾ।
ਜੀ ਜੀ ਜੀ।
ਇਹ ਤੁਸੀਂ ਦੋ ਕਮਰਿਆਂ ਦੀ ਗੱਲ ਕਰ ਰਹੇ ਸੀ, ਉਹੀ ਕਮਰੇ?
ਇਹ ਉਹੀ ਕਮਰੇ ਨੇ।
ਇਹ ਕਮਰੇ ਦਾ ਨਾਮ ਕੀ ਰੱਖਿਆ?
ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ 'ਤੇ ਆ ਅਤੇ ਇਹ ਦਿਆਰ ਦਾ ਦਰਵਾਜ਼ਾ ਹੈ।
ਮਹਾਰਾਜਾ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਅੱਛਾ, ਇੱਕ ਗੱਲ ਹੋਰ ਹੈ ਕਿ ਸਾਡੇ ਘਰਾਂ ਦੇ ਵਿੱਚ ਅੱਜ ਸਿੰਗਲ ਡੋਰ ਹੋ ਗਏ ਅਤੇ ਅਸੀਂ ਵੀ ਸਿੰਗਲ ਹੋ ਗਏ ਹਾਂ।
ਜੀ। ਜੀ। ਬਿਲਕੁਲ।
ਠੀਕ ਹੈ, ਪਿਓ ਅਲੱਗ ਆ, ਮਾਂ ਅਲੱਗ ਆ, ਘਰ ਵਾਲੀ ਅਲੱਗ ਆ, ਜੋੜੀਆਂ ਜੱਗ ਥੋੜ੍ਹੀਆਂ।
ਲੱਗਾ।
ਇਹ ਜੋੜੀਆਂ ਖੁੱਲ੍ਹਦੀਆਂ ਨੇ ਨਾ ਜਦੋਂ ਜੋੜੀਆਂ ਬੰਦ ਹੁੰਦੀਆਂ ਨੇ।
ਬਿਲਕੁਲ।
ਇਹ ਸਾਡੇ ਜੋੜੀਆਂ ਜਿਹੜੀ ਜੁਗ ਜੁਗ ਜੀਣ। ਜੇ ਸਾਡੇ ਘਰ ਦੇ ਦੋ ਦੋ ਜੋੜੀਆਂ ਹੋਣਗੀਆਂ ਤਾਂ ਪਰਿਵਾਰ ਵੀ ਜੋੜੀਆਂ 'ਚ ਰਹੇਗਾ।
ਜੀ।
ਅਸੀਂ ਸਿੰਗਲ ਸਿੰਗਲ ਹੋ ਗਏ ਤਾਂ ਪਰਿਵਾਰ ਵੰਡਿਆ ਗਿਆ।
ਬਿਲਕੁਲ ਬਿਲਕੁਲ।
ਅਤੇ ਤੁਸੀਂ ਮੈਨੂੰ ਗੱਲ ਪੁੱਛੀ ਸੀ ਇਹਨੂੰ ਸ਼ਾਹੀ ਚੁਬਾਰਾ ਕਿਉਂ ਕਿਹਾ, ਅਤੇ ਹੁਣ ਤੁਹਾਨੂੰ ਸਮਝ ਲੱਗ ਗਈ ਹੋਊਗੀ ਸ਼ਾਹੀ ਚੁਬਾਰਾ ਕਿਉਂ ਕਿਹਾ।
ਦੁਬਾਰਾ ਕਿਉਂ ਕਹਿੰਦੇ ਜੀ? ਬਿਲਕੁਲ ਬਿਲਕੁਲ।
ਕਿ ਜਦੋਂ ਆਪਾਂ ਕਿਤੇ ਹੋਟਲ 'ਚ ਜਾਂਦੇ ਹਾਂ ਨਾ, ਉਹਦੇ 'ਤੇ ਕਮਰਾ ਤਾਂ ਬੜਾ ਡਿਜ਼ਾਇਨਿੰਗ ਕੀਤਾ ਹੁੰਦਾ ਪਲਾਸਟਿਕ ਦੇ ਨਾਲ ਜਾਂ ਹੋਰ ਦੇ ਨਾਲ, ਨੈਚੁਰਲ ਨਹੀਂ ਕੀਤਾ ਹੁੰਦਾ, ਔਰ ਬੈੱਡ ਹੁੰਦਾ 20,000 ਦਾ।
ਜੀ ਜੀ। ਜੀ।
ਅਤੇ ਹੁਣ ਤੁਸੀਂ ਜਿਹੜਾ ਬੈੱਡ ਹੈ ਜਿਹਦੇ 'ਤੇ ਰਾਤ ਰੁਕਣਾ, ਸ਼ਾਹੀ ਰੁਕਣਾ ਠਾਠ ਨਾਲ, ਅਤੇ ਇਸ ਕਰਕੇ ਇਹਦੇ ਅੰਦਰ ਜਿਹੜੀ ਚੀਜ਼ਾਂ ਨੇ ਸੀ ਉਹ ਸ਼ਾਹੀ ਨੇ, ਪੁਰਾਤਨ ਅਤੇ ਸ਼ਾਹੀ ਚੀਜ਼ਾਂ ਜਿਹੜੀਆਂ ਨੇ ਉਹ ਵਰਤੀਆਂ ਨੇ।
ਜੀ ਜੀ। ਜੀ ਜੀ।
ਇਸ ਕਰਕੇ ਇਹਦਾ ਨਾਮ ਚੁਬਾਰੇ ਦੇ ਨਾਲ ਨਾਲ ਅਸੀਂ ਨੇ ਸ਼ਾਹੀ ਚੁਬਾਰਾ ਨਾਮ ਰੱਖਿਆ ਜੀ।
ਸ਼ਾਹੀ ਲਾਇਆ। ਜੀ।
ਹੁਣ ਆਹ ਸਾਡੇ ਕੋਲੋਂ ਗਾਇਬ ਹੀ ਹੋ ਗਿਆ, ਚੱਲਦਾ ਇਹ।
ਜੀ, ਇਹ ਚੱਲਦਾ, ਚਲਾ ਕੇ ਦਿਖਾਓਗੇ ਇੱਕ ਵਾਰ?
ਇਹਦੇ 'ਤੇ ਲੇਪ ਕੀਤਾ ਹੋਇਆ, ਇਹ ਸਾਰਾ ਹੱਥਾਂ ਦੇ ਨਾਲ ਹੈਂਡਮੇਡ ਹੋਮ ਹੈ ਜਿਹੜਾ।
ਜੀ। ਜੀ ਜੀ।
ਅਤੇ ਜਿਹੜੀ ਆ ਪੇਂਟਿੰਗ ਕੀਤੀ ਹੋਈ ਹੈ ਇਹ ਵੀ ਪੰਜਾਬ ਦੀ ਆਪਣੀ ਦੇਣ ਹੈ, ਇਹ ਪੰਜਾਬ ਦਾ ਆਪਣਾ ਵਿਰਸਾ ਹੈ, ਜਿਹੜੇ ਕਿ ਅੱਜ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕਿਤਾਬ ਪਈ ਹੈ ਕੰਗ ਸਾਹਿਬ ਦੀ, ਅਤੇ ਭਾਸ਼ਾ ਵਿਭਾਗ ਦੇ ਵਿੱਚ ਮਿੱਟੀ ਜੰਮ ਚੁੱਕੀ ਹੈ, ਧੂੜ ਜੰਮ ਚੁੱਕੀ ਹੈ, ਉਹਨਾਂ ਨੂੰ ਮਿੱਟੀ ਦੀ ਧੂੜ ਝਾੜ ਕੇ, ਮਿੱਟੀ ਦੀ ਧੂੜ ਜਿਹੜੀ ਉਤਾਰ ਕੇ ਝਾੜ ਕੇ ਉਹਨਾਂ ਨੂੰ ਅਸੀਂ ਦੀਵਾਰਾਂ 'ਤੇ ਲੈ ਕੇ ਆਉਂਦਾ ਕਿ ਹਰ ਪੰਜਾਬ ਆਪਣਾ ਕਲਚਰ ਦਿਖਾ ਰਿਹਾ ਅਤੇ ਤੁਸੀਂ ਪੰਜਾਬ ਦੀ ਸੱਥ ਦਿਖਾ ਰਹੇ ਹੋ, ਅਤੇ ਉਹੀ ਸੱਥਾਂ ਦੇ ਉੱਤੇ ਜਿਹੜੀਆਂ ਪੇਂਟਿੰਗਾਂ ਹੁੰਦੀਆਂ ਸੀ ਉਹ ਅਸੀਂ ਇੱਥੇ ਸ਼ੋਅ ਕੀਤੀਆਂ ਨੇ।
ਜੀ ਜੀ। ਜੀ। ਜੀ।
ਅਤੇ ਇਹ ਆ ਗਏ ਘਰ ਆਪਾਂ ਜਿਹੜਾ ਪੁਰਾਣਾ ਆਪਣੇ ਪੰਜਾਬ ਦਾ।
ਜੀ। ਇਹ ਦਰਵਾਜ਼ਾ ਵੀ ਦੇਖਣ ਵਾਲਾ, ਤੁਹਾਨੂੰ ਇੱਦਾਂ ਦੇ ਦਰਵਾਜ਼ੇ ਵੀ ਨਹੀਂ ਮਿਲਣਗੇ ਪੰਜਾਬ ਦੇ ਵਿੱਚ ਦੇਖਣ ਨੂੰ। ਫਿਲਮਾਂ ਦੇ ਵਿੱਚ ਭਾਵੇਂ ਮਿਲ ਜਾਣ, ਉਹ ਵੀ ਨਹੀਂ ਮਿਲਦੇ ਮੈਨੂੰ ਨਹੀਂ ਲੱਗਦਾ। ਇਹ ਦਰਵਾਜ਼ਾ ਪਹਿਲਾਂ ਖੋਲ੍ਹਦੇ ਦੇਖੋ, ਦੂਆ ਆਪਾਂ ਤੁਹਾਨੂੰ ਅੰਦਰੋਂ ਘਰ ਦਿਖਾਉਂਦੇ ਹਾਂ ਕਿ ਪੰਜਾਬ ਦੇ ਘਰ ਪਹਿਲਾਂ ਇੱਦਾਂ ਦੇ ਹੁੰਦੇ ਸੀ।
ਇਹ ਛਾਪੇ ਲੱਗੇ ਹੋਏ ਨੇ,
ਇਹ ਛਾਪੇ ਜਵਾਕਾਂ ਅੱਗੇ ਨਾ ਛੋਟੇ ਹੁੰਦੇ ਲਾ ਦਿੰਦੇ।
ਇਹ ਜਿਹੜੇ ਬਾਹਰੋਂ ਆਉਂਦੇ ਨੇ ਜਾਂ ਕੋਈ ਪਰਿਵਾਰ ਆਉਂਦੇ ਨੇ ਉਹ ਇੱਥੇ ਆਪਣੇ ਨਾਮ ਦਾ ਇੱਕ ਛਾਪਾ ਲਾ ਜਾਂਦੇ ਨੇ।
ਜੀ ਜੀ। ਬਿਲਕੁਲ ਬਿਲਕੁਲ। ਛਾਪਾ ਲਾ ਦਿੰਦੇ ਆ।
ਠੀਕ ਹੈ ਜੀ, ਇੱਦਾਂ
ਠੀਕ ਹੈ। ਅਸੀਂ ਬਚਪਨ ਦੇ ਵਿੱਚ, ਕਿਉਂਕਿ ਅਸੀਂ ਜਦੋਂ ਛੋਟੇ ਹੁੰਦੇ ਸੀ, ਸਾਡੇ ਨਾਨਕੇ ਇੱਦਾਂ ਦੇ ਘਰ ਦੇ ਸੀ, ਕੱਚੇ ਘਰ ਹੁੰਦੇ ਸੀਗੇ ਬੜੇ, ਅਸੀਂ ਮਿੱਟੀ ਦੇ ਛਾਪੇ ਲਾਏ ਆ, ਕਲੀ ਦੇ ਛਾਪੇ ਲਾਏ ਨੇ ਅਸੀਂ।
ਕਲੀ ਦੇ ਛਾਪੇ ਲਾ ਦਿੰਦੇ ਸੀਗੇ।
ਜੀ।
ਉਹ ਜਿਹੜੇ ਜਿਹੜੇ ਬਾਹਰੋਂ ਆਉਂਦੇ ਨੇ, ਕੋਈ ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ ਆਉਂਦੇ ਨੇ, ਅਮਰੀਕਾ ਤੋਂ ਆਉਂਦੇ ਨੇ, ਉਹ ਫਿਰ ਆਪਣੇ ਬੱਚਿਆਂ ਦੇ ਨਾਲ ਆਪਣਾ ਇੱਕ ਛਾਪਾ ਲਾ ਜਾਂਦੇ ਨੇ, ਫੋਟੋ ਖਿੱਚ ਕੇ ਲੈ ਜਾਂਦੇ ਨੇ ਵੀ ਸਾਡੀ ਵੀ ਇਸ ਘਰ ਦੇ ਵਿੱਚ ਛਾਪ ਲੱਗੀ ਹੋਵੇ।
ਜੀ ਜੀ। ਅਸੀਂ ਜੀ ਜੀ ਜੀ।
ਅਤੇ ਇਹ ਸਾਰੀਆਂ ਮੋਰਨੀਆਂ ਜਾਂ ਜਿੰਨੀ ਵੀ ਪੇਂਟਿੰਗਾਂ ਨੇ ਜਿਹੜੀਆਂ, ਇਹ ਪੰਜਾਬ ਦੀਆਂ ਨੇ।
ਮੋਰ ਨੇ। ਜੀ ਜੀ ਜੀ।
ਹੁਣ ਆਪਾਂ ਐਂਟਰ ਕਰਾਂਗੇ ਪੰਜਾਬ ਦੇ ਓਰੀਜਨਲ ਘਰ ਦੇ ਵਿੱਚ।
ਜੀ ਜੀ। ਅਤੇ ਇੱਧਰ ਤੁਸੀਂ ਇਹਨੂੰ ਫਿਰ ਵਾਸ਼ਰੂਮ ਦੇ 'ਚ ਅੰਗਰੇਜ਼ੀ ਥੋੜ੍ਹਾ ਕੰਮ ਕਰਦਾ।
ਇਹ ਵਾਸ਼ਰੂਮ ਹੈ,
ਚਲੋ ਕੋਈ ਨਾ, ਵਧੀਆ ਗੱਲ ਹੈ, ਇਹ ਵੀ ਹੋਣਾ ਚਾਹੀਦਾ, ਸਮੇਂ ਦੀ ਲੋੜ ਆ। ਇਸ ਕਮਰੇ ਦੇ ਵਿੱਚ ਆਏ ਆ, ਕਮਰੇ ਦੀ ਜਿਹੜੀ ਮਹਿਕ ਆ ਨਾ, ਸੁਗੰਧ ਆ ਜਿਹੜੀ, ਇਹਨਾਂ ਨੂੰ ਇਸ ਤਰ੍ਹਾਂ ਦੀ ਲੋੜ ਨਹੀਂ ਹੈਗੀ। ਇਹ ਕਮਰੇ ਦੇ ਬਾਰੇ ਬਾਬਾ ਜੀ ਦੱਸਣਗੇ। ਬਾਈ ਜੀ, ਦੱਸੋ ਇਸ ਕਮਰੇ ਬਾਰੇ।
ਬਿਲਕੁਲ ਜੀ, ਇਸ ਕਮਰੇ ਨੂੰ ਬਣਾਉਣ ਦੇ ਲਈ, ਇਹਦਾ ਢਾਂਚਾ ਡਿਜ਼ਾਈਨ ਕਰਨ ਦੇ ਲਈ ਮੈਨੂੰ 1 ਸਾਲ ਲੱਗਿਆ ਸੀਗਾ ਕਿ ਅਸੀਂ ਪੁਰਾਣੇ, ਇਹ ਘੱਟੋ ਘੱਟ 250-300 ਸਾਲ ਪੁਰਾਣੇ ਘਰ ਦੀਆਂ ਸਤੀਰਾਂ ਨੇ, ਉਹੀ ਉੱਦਾਂ ਹੀ ਕੰਮ ਕੀਤਾ ਸੀ, ਜਿਹਦੇ ਵਿੱਚ ਕਾਨੇ ਵਾਲੀ ਛੱਤ ਹੁੰਦੀ ਸੀਗੀ, ਬਾਂਸ ਪਾਏ ਹੁੰਦੇ ਸੀਗੇ।
ਜੀ। ਠੀਕ ਹੈ ਜੀ। ਜੀ ਜੀ ਜੀ। ਬਾਂਸ ਪਾਏ ਹੁੰਦੇ ਸੀ, ਬਿਲਕੁਲ।
ਇੱਕ ਤਾਂ ਖਰਚਾ ਘੱਟ ਆਉਂਦਾ ਅਤੇ ਇੱਕ ਤੁਸੀਂ ਸੁਗੰਧੀ ਜਿਹੜੀ ਹੈ ਉਹ TV 'ਤੇ ਨਹੀਂ ਦੱਸੀ ਜਾ ਸਕਦੀ ਇਹਨੂੰ, ਜਿਹੜਾ
ਜੀ ਜੀ। ਬਿਲਕੁਲ, ਉਹ ਮਹਿਸੂਸ ਕਰਨ ਲਈ ਉਹਨਾਂ ਨੂੰ ਉਰੇ ਆਉਣਾ ਪੈਣਾ Sidhuwal ਵਿੱਚ, ਸ਼ਾਹੀ ਚੁਬਾਰੇ ਦੇ ਵਿੱਚ।
ਉਰੇ ਆਉਣਾ ਪੈਣਾ, ਹਾਂ, ਰਹਿਣਾ ਪੈਣਾ ਇੱਥੇ। ਉਹੀ ਇਹ ਜਿਹੜੀਆਂ ਚਾਦਰਾਂ ਵੀ ਨੇ, ਈਵਨ ਇਹ 50-50 ਸਾਲ ਪੁਰਾਣੀਆਂ ਨੇ।
ਜੀ ਜੀ ਜੀ। ਜੀ
ਇਹ ਨਹੀਂ ਹੈਗਾ ਵੀ ਇਹ ਨਵੀਂ, ਇਹ ਤਾਂ ਖਤਮ ਹੀ ਹੋ ਗਈਆਂ, ਕੇਸਮੈਂਟ ਦੇ ਉੱਤੇ ਕਢਾਈ ਹੋਈ ਨਹੀਂ, ਠੀਕ ਹੈ ਨਾ ਜੀ।
ਜੀ। ਇਹ ਉੱਤੇ ਕਢਾਈ ਹੁੰਦੀ, ਸਹੀ ਗੱਲ ਹੈ, ਪੁਰਾਣਾ।
ਤੁਹਾਨੂੰ ਇੱਕ ਜਿੱਦਾਂ ਭਾਂਡੇ ਹੋ ਗਏ, ਇਹ ਸਾਰਾ ਪੰਜਾਬ ਦਾ ਆਪਣਾ ਕਲਚਰ ਹੈ।
ਜੀ ਜੀ ਜੀ। ਜੀ ਜੀ ਜੀ।
ਇਹ ਪੰਜਾਬ ਦੇ ਕਿੱਤੇ ਨੇ, ਜਿੱਦਾਂ ਘੁਮਿਆਰ ਹੋ ਗਿਆ, ਲੱਕੜੇ ਵਾਲਾ ਹੋ ਗਿਆ, ਮੋਚੀ ਹੋ ਗਿਆ, ਇਹ ਸਾਰੇ ਠਠਿਆਰ ਹੋ ਗਿਆ, ਸੁਨਿਆਰ ਹੋ ਗਿਆ, ਇਹ ਸਾਰੇ ਜਿਹੜੇ ਨੇ ਇਹ ਪੰਜਾਬ ਦੇ ਕਿੱਤੇ ਨੇ ਜਿਹੜੇ।
ਜੀ ਜੀ। ਦੇ ਕਿੱਤੇ ਨੇ ਜਿਹੜੇ। ਠੀਕ ਹੈ ਜੀ।
ਇਹ ਪੱਖਾ ਹੁੰਦਾ ਸੀ ਆਪਣਾ,
ਤੇ ਉਹ ਪੱਖਾ ਜਿਹੜੇ ਪਹਿਲਾਂ ਪੁਰਾਣੇ, ਉਹ ਸਿਕੰਦਰ ਨੂੰ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਉਹ ਪੱਖੇ ਵੱਲ ਦਿਖਾਓ। ਉਹ ਪੱਖਾ ਪਹਿਲਾਂ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ, ਉਦੋਂ ਜਿਹੜੇ ਬਿਜਲੀ ਉੱਤੇ ਪੱਖੇ ਉਹ ਤਾਂ ਹੁੰਦੇ ਨਹੀਂ ਸੀਗੇ। ਇਹ ਕਹਿੰਦੇ ਹੁੰਦੇ ਮੰਜਿਆਂ ਦੇ ਉੱਤੇ ਚਾਰ ਚਾਰ ਜਣੇ ਪਏ, ਚਾਰ ਚਾਰ ਮੰਜੇ ਡਾਏ ਹੁੰਦੇ ਸੀਗੇ, ਇੱਕ ਪੱਖੇ ਨਾਲ ਆਏ ਝੱਲ ਮਾਰਦੇ, ਸਾਰਿਆਂ ਨੂੰ ਹਵਾ ਆਉਂਦੀ ਹੁੰਦੀ ਸੀ।
ਡਾਏ ਹੁੰਦੇ ਸੀਗੇ।
ਉਹ puranapunjab ਸੀਗਾ। ਉਹਦੇ ਲਿਖਿਆ ਬੜੀ ਸੋਹਣੀ ਲਾਈਨਾਂ ਲਿਖੀਆਂ ਨੇ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਲਿਖੋ ਅਤੇ ਪੰਜਾਬੀ ਬਣੋ। ਇਹ ਜਿਹੜਾ ਕਮਰਾ ਤੁਸੀਂ ਦੇਖ ਰਹੇ ਹੋ, ਇਹ ਮਿੱਟੀ ਦਾ ਕਮਰਾ ਵਾ। ਇਹ ਉਰੇ ਬੈੱਡ ਵੀ ਮਿੱਟੀ ਦਾ ਬਣਿਆ ਹੋਇਆ, ਦੀਵੇ, ਸਾਰਾ ਕੁਝ ਜੋ ਵੀ ਤੁਹਾਨੂੰ ਦਿਖ ਰਿਹਾ ਇਸ ਕਮਰੇ ਦੇ ਵਿੱਚ, ਸਾਰਾ ਕੁਝ ਮਿੱਟੀ ਦਾ ਬਣਾ ਕੇ ਰੱਖਿਆ ਹੋਇਆ। ਚਾਹੇ ਇਹਨਾਂ ਨੇ ਉਹ ਟੰਗੇ ਹੋਏ ਨੇ, ਠੀਕ ਹੈ, ਝੂਲੇ ਵਗੈਰਾ ਟੰਗੇ ਹੋਏ ਨੇ ਥੋੜ੍ਹੇ ਮੋਟੇ, ਜੋ ਵੀ ਉਰੇ ਤਸਵੀਰਾਂ ਦੇਖ ਰਹੇ ਨੇ, ਸਾਰੀਆਂ ਮਿੱਟੀ ਦੀਆਂ ਬਣੀਆਂ ਹੋਈਆਂ ਨੇ। ਆ ਪੁਰਾਣੇ ਸਮੇਂ ਦੇ ਵਿੱਚ ਇੱਦਾਂ ਦਾ ਸ਼ੀਸ਼ਾ ਹੁੰਦਾ ਸੀਗਾ, ਉਹਦੇ ਆਲੇ ਦੁਆਲੇ ਨਾ ਕਰੋਸ਼ੀਏ ਨਾਲ ਕਢਾਈ ਕੱਢੀ ਹੁੰਦੀ ਸੀਗੀ, ਉਹ ਬੁਣਿਆ ਹੁੰਦਾ ਸੀਗਾ, ਉਹ ਕਰੋਸ਼ੀਆ ਬੁਣਿਆ ਹੋਇਆ। ਉਵੇਂ ਆ ਤੁਸੀਂ ਦੇਖੋ ਚਾਹ ਪੀਣ ਲਈ ਭਾਂਡੇ ਰੱਖੇ ਨੇ, ਇਹ ਵੀ ਮਿੱਟੀ ਦੇ ਨੇ, ਕੇਤਲੀ ਪਈ ਆ, ਕੱਪ ਪਏ ਆ, ਮਿੱਟੀ ਦਾ ਇਹ ਸਾਰਾ ਕੁਛ। ਬਾਕੀ ਬਾਬਾ ਜੀ, ਇਸ ਕਮਰੇ ਦੀ ਖਾਸੀਅਤ ਹੋਰ ਕੁਝ ਦੱਸੋ ਤੁਸੀਂ।
ਇਸ ਕਮਰੇ ਦੀ ਖਾਸੀਅਤ ਇਹ ਹੈ ਕਿ ਇੱਥੇ ਇੱਕ ਦੁਨੀਆ ਨਾਲੋਂ ਨਾਤਾ ਟੁੱਟ ਜਾਂਦਾ, ਤੁਸੀਂ ਖੁਦ ਦੇਖ ਰਹੇ ਹੋ ਹੈ ਨਾ।
ਜੀ ਬਿਲਕੁਲ।
ਅਸੀਂ ਕਹਿੰਦੇ ਨੇ ਲੋਕਾਂ ਨੂੰ ਨਿੰਦਦੇ ਬਹੁਤ ਹੈ, ਗੁਰੂ ਸਾਹਿਬ ਜੀ ਭੋਰਿਆਂ 'ਚ ਰਹਿੰਦੇ ਸੀਗੇ ਜੀ, ਹੈ ਨੀ, ਅਤੇ ਭੋਰਿਆਂ 'ਚ ਘੁੱਗੂ ਰਹਿੰਦੇ ਨੇ।
ਜੀ ਜੀ। ਬਿਲਕੁਲ। ਜੀ।
ਉਹਨੂੰ ਮੈਂ ਖੁਦ ਬਣਾ ਕੇ ਦੇਖਿਆ ਵੀ ਅੰਡਰਗਰਾਊਂਡ ਜਿਹੜਾ ਹੈਗਾ ਸਰਦੀਆਂ ਅਤੇ ਗਰਮੀਆਂ ਦੇ ਵਿੱਚ ਇਹਦਾ ਮਾਹੌਲ ਕਿੱਦਾਂ ਦਾ।
ਜੀ। ਜੀ।
ਅਤੇ ਜਿਹੜਾ ਇਹ ਰੂਮ ਹੈ, ਮੈਂ ਮਿੱਟੀ ਦਾ ਹੀ ਬੈੱਡ ਬਣਾਇਆ।
ਜੀ।
ਤੇ ਇਹ ਮਿੱਟੀ ਦੀਆਂ ਦੀਵਾਰਾਂ ਬਣਾਈਆਂ ਨੇ, ਥੋੜ੍ਹੀ ਸਲਾਬ ਆਈ ਹੋਈ ਹੈ, ਮੇਨਟੇਨੈਂਸ ਜ਼ਿਆਦਾ ਕਰਨੀ ਪੈਂਦੀ ਹੈ।
ਜੀ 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 ਬਿਲਕੁਲ
ਗਰਮੀਆਂ ਦੇ ਵਿੱਚ ਠੰਡਾ ਹੁੰਦਾ ਅਤੇ ਸਰਦੀਆਂ ਦੇ ਵਿੱਚ ਗਰਮ ਹੈ।
ਜੀ ਜੀ
ਆਉਣ ਵਾਲੇ ਸਮੇਂ ਦੇ ਵਿੱਚ ਜੇ ਲਾਈਟ ਨਹੀਂ ਹੈ ਤਾਂ ਇੱਥੇ ਅਸੀਂ ਸੁੱਖ ਦੀ ਜ਼ਿੰਦਗੀ ਜੀ ਸਕਦੇ ਹਾਂ, ਅੰਡਰਗਰਾਊਂਡ ਜਿਹੜਾ ਹੈਗਾ।
ਜੀ ਜੀ ਸਕਦੇ ਜੀ ਜੀ। ਬਈ ਇਹ ਸ਼ਸਤਰਾਂ ਦੀ ਗੱਲ ਹੋਣੀ ਚਾਹੀਦੀ ਆ। ਪੁਰਾਣੇ ਸਮੇਂ ਦੇ ਤੀਰ ਅੰਦਾਜ਼ੀ ਬਹੁਤ ਹੁੰਦੀ ਸੀ, ਉਹ ਤੁਹਾਡੇ ਕੋਲ ਰੱਖੇ ਵੀ ਆ, ਉਹ ਵੀ ਮਾੜਾ ਦੱਸੋ ਉਹਨਾਂ ਬਾਰੇ ਤੁਸੀਂ।
ਬਿਲਕੁਲ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਤੀਰ ਸੀਗਾ ਉਹ 9 ਟੰਕੀ ਤੀਰ ਸੀਗਾ।
ਜੀ
ਇੱਕ ਤੀਰ ਵਿੱਚ 25, ਮੈਂ ਕੀ ਇੱਕ ਟੰਕ ਵਿੱਚ 25 ਕਿਲੋ weight ਹੁੰਦਾ।
ਜੀ
ਇਹ ਤਕਰੀਬਨ 100 ਕੁ ਟੰਕ ਦਾ weight ਹੈਗਾ ਇਹਦੇ ਵਿੱਚ, ਸੌਰੀ 4 ਕੁ ਟੰਕ ਦਾ ਹੈਗਾ।
ਜੀ ਜੀ ਜੀ
ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਚਲਾਉਂਦੇ ਸੀਗੇ ਉਹ 9 ਟੰਕੀ ਸੀ, 2 ਕੁਆਂਟਲ 25 ਕਿਲੋ।
ਜੀ
ਜੇ ਟੰਕ ਹੁੰਦਾ ਆਪਾਂ ਕਹਿ ਲਈਏ ਨਾ, ਜਿਹੜੀ ਆਹ ਚੀਜ਼ ਖਿਚਾਈ ਹੈ, ਆਹ ਪੂਰਾ ਜ਼ੋਰ ਲੱਗਦਾ ਇਹਦੇ, ਇਹ ਜਿੰਨਾ ਜ਼ੋਰ ਲੈ ਕੇ ਆਓਗੇ ਉਨੇ ਟੰਕ ਬਣੂਗਾ।
ਜੀ ਜੀ ਜੀ
ਜੇ 25 ਕਿਲੋ ਦੇ weight ਨਾਲ ਖਿੱਚਿਆ ਗਿਆ, ਜੇ ਇੱਕ ਟੰਕ ਬਣੂਗਾ। ਜੇ 50 ਕਿਲੋ ਤੱਕ ਫੋਰਸ ਲੈ ਗਏ ਤਾਂ 2 ਟੰਕ ਬਣੂਗਾ।
ਜੀ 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 ਜੀ
ਹਾਲੇ ਤਾਂ ਕੋਈ ਸੂਰਮਾ ਆਇਆ ਨਹੀਂ ਹੈ ਜਿਹਨੇ ਕਹਿ ਲਈਏ ਕਿ 9 ਟੰਕ ਤੱਕ ਆਪਣਾ weight ਲੈ ਕੇ ਗਿਆ ਹੋਵੇ ਉਹ।
ਜੀ ਜੀ
ਅਤੇ ਇਹ 250 ਕੁ ਦਾ ਹੈ ਨੀ, ਇਹ 50 LB ਹੈ, ਠੀਕ ਹੈ ਜੀ, ਇਹ 100 LB ਹੈ, ਠੀਕ ਹੈ।
ਜੀ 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 ਜੀ।
ਉਹ ਟ੍ਰੇਨਿੰਗ ਦਿੰਦੇ ਆ ਜੀ, ਇੱਥੇ ਆ ਕੇ ਸਿੱਖਦੇ ਨੇ।
ਬਾਈ ਫਿਰ ਇਹਨਾਂ ਦੀ ਤੁਸੀਂ ਟ੍ਰੇਨਿੰਗ ਵੀ ਦਿੰਦੇ ਹੋ? ਠੀਕ ਹੈ ਜੀ ਜੀ ਜੀ
ਸਾਡੇ ਇੱਕ ਟੀਚਰ ਨੇ, ਉਹ ਸਿਖਾਉਂਦੇ ਨੇ, ਬੱਚੇ ਆਉਂਦੇ ਨੇ, ਉਹ ਫਿਰ ਇੱਥੇ ਤੀਰ ਅੰਦਾਜ਼ੀ ਵੀ ਕਰਦੇ ਨੇ। ਉਹ ਜਿਹੜੇ ਤੀਰ ਨੇ ਉਹ ਸਿੱਖਣ ਵਾਸਤੇ ਨੇ ਅਤੇ ਇਹਦੇ 'ਤੇ ਜ਼ੋਰ ਬਹੁਤ ਜ਼ਿਆਦਾ ਲੱਗਦਾ।
ਠੀਕ ਹੈ ਜੀ
ਇਹਨੂੰ ਜਦੋਂ ਆਪਾਂ ਖਿੱਚਣਾ, ਇਹਨੂੰ ਜ਼ਿਆਦਾ ਜ਼ੋਰ ਨਹੀਂ ਲਾਉਣਾ ਹੈਗਾ, ਵਨ ਟਾਈਮ ਹੀ ਜ਼ੋਰ ਲਗਾਉਣਾ,
ਜੀ ਜੀ
ਵਨ ਟਾਈਮ ਹੀ ਜ਼ੋਰ ਲਗਾਉਣਾ।
ਠੀਕ
ਇਹਦੀ ਘੱਟੋ ਘੱਟ ਹੈ 300, 200, 250, 300 ਤੱਕ ਤਾਂ ਮਾਰ ਹੈ, ਛੱਡਦਾ ਹੈ ਨਹੀਂ ਬੰਦਾ ਇਹ। ਅਤੇ ਇਹ ਪੰਜਾਬ ਦਾ ਉਹ ਸੰਦ, ਉਹ ਪੰਜਾਬ ਦਾ ਢਿੱਡ ਭਰਨ ਵਾਲੇ, ਜਿਨ੍ਹਾਂ ਦੇ ਸਿਰ 'ਤੇ ਸਾਡੇ ਢਿੱਡ ਭਰੇ ਨੇ, ਅੱਜ ਅਸੀਂ ਵੱਡੇ ਹੋਏ ਹਾਂ। ਇਹ ਬਲਦਾਂ ਨਾਲ ਖਿੱਚਿਆ ਜਾਣ ਵਾਲਾ ਜੰਦਰਾ ਹੈ, ਇਹ ਹੱਥਾਂ ਵਾਲੀ ਜਿੰਦਰੀ ਹੈ।
ਜੀ ਜੀ
ਉਹ ਸਾਹਮਣੇ ਇੱਕ ਸਲੰਗ ਹੈ, ਉਹ ਦੋ ਸਲੰਗ ਹੈ।
ਜੀ।
ਉਸ ਤੋਂ ਬਾਅਦ ਹਲ ਆ ਗਿਆ, ਫਿਰ ਪੰਜਾਲੀ ਆ ਗਈ, ਫਿਰ ਤੰਗਲੀ ਆ ਗਈ, ਫਿਰ ਜੱਫਾ ਆ ਗਿਆ, ਫਿਰ ਉਹ ਸਲੰਗ ਆ ਗਈ।
ਹਲ ਆ ਗਿਆ ਜੀ। ਜੀ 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 ਜੀ
ਅਤੇ ਇਹ ਸਾਡੇ ਪੰਜਾਬ ਦਾ ਕਲਚਰ ਹੈ।
ਜੀ
ਇਹਦੇ ਵਿੱਚ ਇਹ ਊਂਠ ਦੀ ਕਾਠੀ ਹੈ।
ਜੀ
ਅਤੇ ਇੱਥੇ ਇੱਕ ਸਵਾਲ ਫੇਰ ਆ ਤੁਹਾਨੂੰ ਮੇਰਾ, ਅਤੇ ਇਹ ਸਵਾਲ ਤੁਸੀਂ ਕਮੈਂਟ ਵਿੱਚ ਵੀ ਜਵਾਬ ਦੇ ਸਕਦੇ ਹੋ।
ਜੀ ਜੀ ਜੀ
ਜਿਹੜੀ ਇਹ ਚੀਜ਼ ਹੈ, ਇਹਨੂੰ ਅਸੀਂ ਪੰਜਾਬੀ 'ਚ ਕਹਿ ਦਿੰਦੇ ਹਾਂ ਫੌੜਾ, ਲੇਕਿਨ ਫੌੜਾ ਨਹੀਂ ਹੈਗਾ ਇਹ।
ਥੋੜ੍ਹਾ ਜੀ ਜੀ
ਫੌੜੇ ਦਾ ਸੇਮ ਅਗਰ ਇਸੇ ਨੂੰ ਗੋਹੇ ਵਿੱਚ ਵਰਤਿਆ ਜਾਏਗਾ, ਮੱਝਾਂ ਦਾ ਗੰਦ ਖਿੱਚਣਾ ਵਰਤਿਆ ਜਾਏਗਾ, ਤਾਂ ਇਹਦਾ ਨਾਮ ਫੌੜਾ ਪੈ ਜਾਏਗਾ। ਲੇਕਿਨ ਇਹਦੇ ਨਾਲ ਕਣਕ ਖਿੱਚੀ ਜਾਂਦੀ ਹੈ, ਇਹ ਅੱਗੋਂ ਮੋਟਾ ਹੈ।
ਜੀ
ਮੰਡੀਆਂ ਦੇ ਵਿੱਚ, ਜਾਂ ਪਹਿਲਾਂ ਲੋਕ ਕਣਕ ਇਕੱਠੀ ਕਰਦੇ ਸੀ। ਜੇ ਕਣਕ ਇਕੱਠੀ ਕਰਦੇ ਸੀ ਤੇ ਇਹਦਾ ਨਾਮ ਕੀ ਹੋਣਾ ਚਾਹੀਦਾ ਹੈ? ਇਹ ਮੈਂ ਤੁਹਾਡੇ ਤੇ ਛੱਡਿਆ।
ਇਹ ਸਵਾਲ ਦਾ ਜਵਾਬ ਤੁਸੀਂ ਕਮੈਂਟਾਂ ਵਿੱਚ ਦੱਸੋ ਵੀ ਇਸ ਚੀਜ਼ ਨੂੰ ਕੀ ਕਹਿੰਦੇ ਨੇ। ਜੇ ਨਹੀਂ ਪਤਾ ਲੱਗਿਆ ਤੁਹਾਨੂੰ, ਨਹੀਂ ਪਤਾ ਲੱਗਿਆ ਤਾਂ ਤੁਸੀਂ ਇਹ ਵੀ ਦੱਸ ਦਿਓ। ਜਦੋਂ ਤੁਸੀਂ 100 ਕਮੈਂਟ ਕਰਤੇ ਵੀ ਸਾਨੂੰ ਨਹੀਂ ਪਤਾ, ਤਾਂ ਉਦੋਂ ਅਸੀਂ ਇਸ ਦਾ ਜਵਾਬ ਦੇਵਾਂਗੇ।
ਬਿਲਕੁਲ ਜੀ।
ਜੀ
ਤਾਂ ਇਹਨੂੰ ਫੌੜੇ ਨੂੰ ਪੰਜਾਬੀ ਦੇ ਵਿੱਚ ਸੱਸੇ ਤੇ ਸ਼ੁਰੂ ਹੁੰਦਾ, ਤਾਂ ਇਹਨੂੰ ਕੀ ਕਹਿੰਦੇ ਨੇ ਜੀ?
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਜ਼ਰੂਰ ਸੁਣੀ ਹੋਣੀ ਆ, ਛੱਜੂ ਦਾ ਚੁਬਾਰਾ ਨਾ ਬਲਖ ਨਾ ਬੁਖਾਰਾ। ਉਹ ਛੱਜੂ ਦਾ ਚੁਬਾਰਾ ਦੇਖਣ ਲਈ ਤੁਹਾਨੂੰ ਪਾਕਿਸਤਾਨ ਜਾਣ ਦੀ ਲੋੜ ਆ, ਪਰ ਜਿਹੜਾ ਅੱਜ ਅਸੀਂ ਤੁਹਾਨੂੰ ਸ਼ਾਹੀ ਚੁਬਾਰਾ ਦਿਖਾਇਆ ਹੈ, ਇਹਦੇ ਲਈ ਤੁਹਾਨੂੰ ਪਾਕਿਸਤਾਨ ਜਾਣ ਦੀ ਲੋੜ ਨਹੀਂ, Patiala ਆਉਣ ਦੀ ਲੋੜ ਆ। ਪਟਿਆਲੇ ਦੇ ਮਹਿਜ 5-7 ਕਿਲੋਮੀਟਰ ਭਾਖੜਾ ਨਹਿਰ ਦੇ ਉੱਤੇ ਪਿੰਡ ਆ Sidhuwal, ਉੱਥੇ ਆਉਣ ਦੀ ਲੋੜ ਆ। ਉਸ ਪਿੰਡ ਆਓ ਅਤੇ ਇਸ ਸ਼ਾਹੀ ਚੁਬਾਰੇ ਨੂੰ ਦੇਖੋ, ਆਨੰਦ ਮਾਣੋ, ਪੰਜਾਬ ਦੇਖੋ, ਪੰਜਾਬ ਦੇ ਪਿੰਡ ਦੇਖੋ, ਉਹ ਅੱਜ ਤੋਂ 50 ਸਾਲ ਪੁਰਾਣਾ ਸੱਭਿਆਚਾਰ ਦੇਖੋ। ਹੁਣ ਮੈਨੂੰ ਅਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC news, Sidhuwal.